ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਕਿਸਾਨੀ ਦੀ ਭਵਿੱਖ ਦਾ ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ ਔਰ ਉਹਦੇ ਤੋਂ ਅੱਜ ਕਬਰਾਹੜ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਚਾਨਲੇ 에য়ারਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇ ਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ ਟਿਕਟਾਂ ਕੈਨਸਲ ਕਰ ਦੇਣਾ ਉਹਨਾਂ ਨੂੰ ਰੋਕ ਲੈਣਾ ਔਰ ਬਹਾਨੇ ਬਾਜ਼ੀਆਂ ਕਰਨੀਆਂ ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਐ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾਕਿਜਾਨੀ ਦਾ ਸਕਦੇ ਕੀ ਜੇਕਰ ਸਾਡੇ ਸਿੱਖਾਂ ਨੂੰ ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ 에 ਏਅਰਪੋਰਟਾਂ ਦੇ ਵਿੱਚ ਜਾ ਕੇ ਡ੍ਰੈਕਟਾ ਚੜ੍ਹਨ ਨਹੀਂ ਦਿੱਤਾ ਜਾਏਗਾ ਕਹਿੰਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ ਆਨ ਅਗੂ ਜਗਜੀਤ ਸਿੰਘ ਡੱਲੇਵਾਲ ਬਲਦੇਵ ਸਿੰਘ ਸਿਰਸਾ ਅਤੇ ਦੂਜੇ ਕਿਸਾਨ ਲੀਡਰਾਂ ਨੂੰ ਸ਼੍ਰੀ ਸਾਹਿਬ ਪਾਹੀ ਹੋਣ ਕਾਰਨ ਜਹਾਜ਼ ਚੜਨ ਤੋਂ ਰੋਕ ਦਿੱਤਾ ਗਿਆ ਜੀ ਹਾਂ ਸੰਯੁਕਤ ਕਿਸਾਨ ਮੋਰਚਾ ਗੈਰ ਸੇ ਅਸਤੀ ਵੱਲੋਂ ਤਮਿਲਨਾਡੂ ਦੇ ਤਿਰਚੂਰਾ ਪੱਲੀ ਅਤੇ ਪੌਂਡੀਚਰੀ ਚ ਕਟੋ-ਕਟ ਸਮਰਥਨ ਮੁੱਲ ਯਾਨੀ ਕਿ ਐਮਐਸਪੀ ਗਰੰਟੀ ਕਾਨੂੰਨ ਦੇ ਮੁੱਦੇ ਤੇ ਮਹਾਪੰਚਾਇਤਾਂ ਕਰਵਾਈਆਂ ਜਾ ਰਹੀਆਂ ਨੇ ਜਿਸ ਵਿੱਚ ਸ਼ਾਮਲ ਹੋਣ ਜਾ ਰਹੇ ਕਿਸਾਨ ਅਗੂ ਜਗਜੀਤ ਸਿੰਘ ਡੱਲੇਵਾਲ ਬਲਦੇਵ ਸਿੰਘ ਸਿਰਸਾ ਅਤੇ ਗੁਰਦਾਸਪੁਰ ਨਾਲ ਸੰਬੰਧਿਤ ਸੁਖਰਾਜ ਸਿੰਘ ਭੋਗਰਾਜ ਨੂੰ ਦਿੱਲੀ 에어ਪੋਰਟ ਤੇ ਜਹਾਜ਼ 'ਚ ਬੈਠਣ ਤੋਂ ਰੋਕ ਦਿੱਤਾ ਗਿਆ ਕਿਸਾਨਾਂ 'ਗੂ ਡੱਲੇਵਾਲ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਪਾਈ ਹੋਈ ਸ੍ਰੀ ਸਾਹਿਬ ਨੂੰ ਬਹਾਨਾ ਬਣਾਇਆ ਗਿਆ ਜਦਕਿ ਸਰਕਾਰ ਦਾ ਅਸਲ ਡਰ ਕਿਸਾਨ ਅੰਦੋਲਨ ਹੈ ਸਾਡਾ ਅੱਜ ਦਾ ਪ੍ਰੋਗਰਾਮ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਜੋ ਵੱਡੇ ਪ੍ਰੋਗਰਾਮ ਰੱਖੇ ਗਏ ਸੀਗੇ ਤਾਮਿਲਨਾਡੂ ਦੇ ਵਿੱਚ ਪੰਡਿਚਰੀ ਦੇ ਵਿੱਚ ਉਨਾ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਕਿਸਾਨੀ ਦੀ ਭਵਿੱਖ ਦਾ ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ ਔਰ ਉਹਦੇ ਤੋਂ ਅੱਜ ਕਬਰਾਹੜ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਜਾਨ ਲਈ 에어ਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਮਹਾਨੇ ਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ ਕਿਸਾਨਾਂ ਨੂੰ ਮੈਂ ਉੱਥੇ ਆਪਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ ਜਿਹਦੇ ਤੋਂ ਅਸੀਂ ਸਮਝਦੇ ਹਾਂ ਕਿ ਬੜੀ ਸ਼ਰਮ ਦੀ ਗੱਲ ਹੈ ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀ ਟਿਕਟਾ ਕੈਨਸਲ ਕਰ ਦੇਣਾ ਉਹਨਾਂ ਨੂੰ ਰੋਕ ਲੈਣਾ ਪਰ ਬਹਾਨੇਬਾਜ਼ੀਆਂ ਕਰਨੀਆਂ ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਹਾਂ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾਕਿਜਾਨੀ ਦਾ ਸਕਦੇ ਕਿਰਪਾਨਾ ਪਾਕਿਜਾਨੀ ਬੜੀ ਵੀ ਇੱਕ ਨਵੀਂ ਗੱਲ ਹੈ ਮੈਨੂੰ ਇਹ ਤੋਂ ਵੀ ਬੰਦ ਦੁੱਖ ਦੀ ਗੱਲ ਇਹ ਲੱਗੀ ਹੈ ਕਿ ਸਾਡੇ ਜਿਹੜੇ ਸਿੱਖੀ ਨੂੰ ਅਜੇ ਤੱਕ ਅਗਵਾਈ ਕਰਦੇ ਰਾਏ ਲੋਕ ਨੇ ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਨੰਬਰਦਾਰ ਬਣ ਕੇ ਰਹੇ ਨੇ ਉਹਨਾਂ ਨੇ ਅਜੇ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ ਕੀ ਜੇਕਰ ਸਾਡੇ ਸਿੱਖਾਂ ਨੂੰ ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ 에 에어ਪੋਰਟਾਂ ਦੇ ਵਿੱਚ ਜਾ ਕੇ ਰੈਕਟਾਂ ਚੜ੍ਹਨ ਨਹੀਂ ਦਿੱਤਾ ਜਾਏਗਾ ਕਹਿੰਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਕਿ ਤੁਸੀਂ ਭਾਰਤ ਦੇ ਵਿਛਿੰਦੇ ਨਹੀਂ ਹੋ ਸੋ ਇਸ ਕਰਕੇ ਇਹ ਬੜੀ ਦੁੱਖ ਦੀ ਗੱਲ ਹੈ ਬੜੀ ਸ਼ਰਮ ਦੀ ਗੱਲ ਹੈ ਸਾਨੂੰ ਅੱਜ ਭਾਰਤ ਸਰਕਾਰ ਤੋਂ ਜਵਾਬ ਮੰਗਦੇ ਹਾਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਮੂਨੀਆਂ ਦੇ ਲੋਕ ਨੇ ਜਿਹੜੇ ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ ਜੇ ਇਹ ਹੈ ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਨਾਲ ਇਹ ਜਿਹੇ ਵਰਤਾਰਾ ਜਿਹੜਾ ਹੋ ਰਿਹਾ ਹੈ ਇਹਦੇ ਤੇ ਕਦੋਂ ਠੱਲ ਪਏਗੀ ਢੱਲੇ ਵਾਲੇ ਕਿਹਾ ਕਿ ਉਹ ਪਹਿਲਾਂ ਵੀ ਕਿਰਪਾਨ ਨਾਲ ਕਈ ਵਾਰ ਹਵਾਈ ਸਫ਼ਰ ਕਰ ਚੁੱਕੇ ਨੇ ਇਸ ਵਾਰ ਪਹਿਲਾਂ ਤਾਂ ਉਹਨਾਂ ਨੂੰ ਹਵਾਈ ਸਫ਼ਰ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ ਪਰ ਬਾਅਦ ਵਿੱਚ ਰੋਕ ਦਿੱਤਾ ਗਿਆ ਹੁਣ ਕਿਹਾ ਕਿ ਕੇਂਦਰ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਸੁਰ ਕੇ ਮੁਲਾਤਮਨੇ ਕਿਰਪਾਨ ਨੂੰ ਹੀ ਮੁੱਦਾ ਬਣਾ ਲਿਆ ਅਸਲੀ ਤੇ ਕੇ ਕੇਂਦਰ ਸਰਕਾਰ ਕਟੋਕਟ ਸਮਰਥਨ ਮੋਲ ਦੀ ਗਰੰਟੀ ਦੇ ਮੁੱਦੇ ਤੇ 13 ਫਰਵਰੀ ਤੋਂ ਦੱਖਣੀ ਭਾਰਤ ਚੱਲ ਰਹੇ ਕਿਸਾਨ ਅੰਦੋਲਨ ਦੇ ਵਿਸਥਾਰ ਤੋਂ ਡਰੀ ਹੋਈ ਹੈ ਅਤੇ ਇਸ ਨੂੰ ਰੋਕਣ ਲਈ ਅਜਿਹੇ ਹੱਤਕੰਡੇ ਅਪਣਾਏ ਜਾ ਰਹੇ ਨੇ ਸਰਕਾਰਾਂ ਇਹਦੇ ਪ੍ਰਤੀ ਜਿਹੋ ਜਿਹ ਰਵੱਈਆ ਚਪੈ ਸ ਦੇਖਿਆ ਕਿਉਂਕਿ ਮੈਂ ਗਲਤ ਕਾ ਕਹਿ ਰਿਹਾ ਮੈਂ ਅੱਜ ਤੋਂ ਪਹਿਲਾਂ ਲਗਾਤਾਰ ਕਟੋਕਟ 10 ਵਾਰੀ ਫਲੈਗ ਦੇ ਉੱਤੇ ਸਫਰ ਕਰ ਚੁੱਕਿਆ ਕਦੇ ਕਿਸੇ ਸਟੇਟ ਚ ਕਦੇ ਕਿਸੇ ਸਟੇਟ ਚ ਲੇਕਿਨ ਕਦੇ ਅਜ ਤੱਕ ਇਹ ਪ੍ਰੋਬਲਮ ਨਹੀਂ ਆਈ ਜਿਹੜੀ ਪ੍ਰੋਬਲਮ ਅੱਜ ਇੱਥੇ ਕ੍ਰੀਏਟ ਕੀਤੀ ਗਈ ਹੈ ਮੈਂ ਕਹੂੰਗਾ ਕਿ ਕੋਈ ਪ੍ਰੋਬਲਮ ਨਹੀਂ ਹੈ ਇਹ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ ਇਸ ਵੱਲੋਂ ਕ੍ਰੀਏਟ ਕੀਤੀ ਗਈ ਹੈ ਕਿ ਭਾਰਤ ਸਰਕਾਰ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਨੂੰ ਘਬਰਾੜ ਦੇ ਵਿੱਚ ਆ ਚੁੱਕੀ ਹੈ ਕਿਸਾਨ ਅੰਦੋਲਨ ਲਗਾਤਾਰ ਜਿਸ ਤਰ੍ਹਾਂ ਬੁਲੰਦੀ ਵੱਲ ਨੂੰ ਵੱਧ ਰਿਹਾ ਹੈ ਪੂਰੇ ਭਾਰਤ ਦੇ ਵਿੱਚ ਫੈਲ ਰਿਹਾ ਹੈ ਇਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਆ ਆਉਣ ਵਾਲਾ ਜਿਹੜਾ ਕੁਝ ਸਟੇਟਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਰਾਜਾਂ ਦੇ ਵਿੱਚ ਉਹਨਾਂ ਰਾਜਾਂ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਆਂ ਕਿ ਇਨਸਾਨ ਅੰਦੋਲਨ ਉਹਨਾਂ ਸਟੇਟਾਂ ਦੇ ਵਿੱਚ ਨਾ ਫੈਲ ਪਾਵੇ ਉਹਨੂੰ ਰੋਕਣ ਦੇ ਲਈ ਸਰਕਾਰ ਨੇ ਇੱਕ ਉੱਜੀ ਹਰਕਤ ਕੀਤੀ ਹੈ ਜੋ ਅਤਿ ਨਿੰਦਣਯੋਗ ਹੈ ਤੇ ਬੜੀ ਸ਼ਰਮ ਵਾਲੀ ਗੱਲ ਹੈ ਲੇਕਿਨ ਇਹ ਸੋਚੇ ਨਾ ਸਰਕਾਰ ਕਿ ਅਜਿਹਾ ਕਰਕੇ ਤੁਸੀਂ ਇਹ ਜੁਰਮ ਕਰਕੇ ਤੁਸੀਂ ਸਾਡੇ ਤੇ ਇਹ ਅਤਿਆਚਾਰ ਕਰਕੇ ਇਨਸਾਨਾਂ ਦਾ ਗਲਾ ਦਬਾ ਕੇ ਤੁਸੀਂ ਅੰਦੋਲਨ ਰੋਕ ਲੋਗੇ ਜਾਂ ਤੁਸੀਂ ਆਪਣੀ ਸੱਤਾ ਬਣਾ ਕੇ ਰੱਖ ਲੋਗੇ ਇਹ ਮੇਰਾ ਖਿਆਲ ਹੈ ਤੁਹਾਡਾ ਭਲੇਖਾ ਹੋਵੇਗਾ ਤੁਸੀਂ ਦੇਖਿਆ ਪਿੱਛੇ ਜਮਾਗੇ ਦੇਖ ਲਿਆ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਆ ਰਹੇ ਸੀ ਸਾਡੇ ਤੇ ਅਥਰੂ ਗਾਇ ਛੱਡੀ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਕਿਸਾਨ ਸ਼ਹੀਦ ਕਰਤਾ ਪੰਜਾਂ ਦੀ ਆਈ ਸੈਕ ਚਲੀ ਗਈ 450 ਤੋਂ ਉੱਪਰ ਕਿਸਾਨ ਜ਼ਖਮੀ ਕੀਤੇ ਉਹ ਸਾਰਾ ਕੁਝ ਦੇਖਿਆ ਔਰ ਪੂਰੀ ਦੁਨੀਆ ਨੇ ਦੇਖਿਆ ਪੂਰੇ ਸੰਸਾਰ ਨੇ ਦੇਖਿਆ ਹਰ ਇੱਕ ਵਿਅਕਤੀ ਨੇ ਉਹ ਚੀਜ਼ ਨੂੰ ਦੇਖਿਆ ਔਰ ਜਿਨ੍ਹਾਂ ਨੇ ਉਹਨੂੰ ਦੇਖਿਆ ਉਹਨਾਂ ਨੇ ਫਿਰ ਤੁਹਾਡੇ ਇਸ ਕਰੂਰ ਚਿਹਰੇ ਦਾ ਜਿਹੜਾ ਜਵਾਬ ਦਿੱਤਾ ਲੋਕਾਂ ਨੇ ਉਹ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹੈ ਹਾਲਾਂਕਿ ਅਸੀਂ ਗੈਰ ਪਾਰਟੀਕਲੀ ਵਿਚਾਰਧਾਰਾ ਲੈ ਕੇ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਲੜਨ ਵਾਲੇ ਲੋਕਾਂ ਤੇ ਸਾਨੂੰ ਅੱਜ ਸਾਡੇ ਉਹਨਾਂ ਕਿਸਾਨਾਂ ਤੱਕ ਨਹੀਂ ਜਾਣ ਦਿੱਤਾ ਗਿਆ ਜਿਹੜੇ ਸਾਡੇ ਸਾਡੀ ਇੰਤਜ਼ਾਰ ਕਰ ਰਹੇ ਨੇ ਸਾਡੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਇਕੱਠੇ ਹੋ ਕੇ ਚਰਚੀ ਕਲੀ ਦੇ ਵਿੱਚ ਉਸ ਤੋਂ ਬਾਅਦ ਪੌਂਡੀਚਰੀ ਦੇ ਵਿੱਚ ਕੱਟ ਕਰਕੇ ਸਾਡੇ ਨਾਲ ਉੱਥੇ ਮੀਟਿੰਗਾਂ ਹੋਣੀਆਂ ਸੀ ਸਾਡੀ ਆਪਣੀ ਸਪੋਰਟ ਮਿਲਣੀ ਸੀ ਅਸੀਂ ਉਹਨਾਂ ਦੇ ਹਜ਼ਾਰਾਂ ਦੇ ਕੱਟ ਨੂੰ ਸਬੋਧਨ ਕਰਨਾ ਸੀ ਇਹ ਇਹਨਾਂ ਨੇ ਸਾਡਾ ਇੱਕ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਕੋਈ ਗੱਲ ਨਹੀਂ ਸਰਕਾਰ ਜੋ ਕਰਨਾ ਚਾਹਵੇ ਕਰੇ ਅਸੀਂ ਹਾਰਾਂਗੇ ਨਹੀਂ ਅੰਦੋਲਨ ਅਸੀਂ ਜਾਰੀ ਰੱਖਾਂਗੇ ਹੋਰ ਤਾਕਤ ਦੇ ਨਾਲ ਅੰਦੋਲਨ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ ਆਪ ਸਭ ਨੂੰ ਬੇਨਤੀ ਹੈ ਇਸ ਗੱਲ ਨੂੰ ਅੱਗੇ ਦੀ ਅੱਗੇ ਲੋਕਾਂ ਤੱਕ ਫੈਲਾਓ ਹਰ ਵਿਅਕਤੀ ਤੱਕ ਜਾਵੇ ਪਤਾ ਲੱਗੇ ਕਿ ਸਰਕਾਰ ਦਾ ਚਿਹਰਾ ਕੀ ਹੈ ਨਾਲ ਮੈਂ ਬੇਨਤੀ ਜ਼ਰੂਰ ਕਰਨੀ ਚਾਹੂਗਾ ਨਾਲ ਦੀ ਨਾਲ ਹੀ ਕਿ ਸਾਡੇ ਉਹ ਸਿੱਖ ਧਰਮ ਦੇ ਰੈਬਰਾਂ ਨੂੰ ਵੀ ਮੇਰੇ ਹੱਥ ਜੋੜ ਕੇ ਬੇਨਤੀ ਆਓ ਸ਼ਰਮ ਕਰੋ ਦੇਖੋ ਕੀ ਹੋ ਰਿਹਾ ਹੈ ਅੱਜ ਇਹ ਸ੍ਰੀ ਸਾਹਿਬ ਨੂੰ ਜਹਾਜ਼ ਦੇ ਵਿੱਚ ਨਹੀਂ ਚੜਨ ਦਿੱਤਾ ਜਾ ਰਿਹਾ ਤੁਸੀਂ ਸੋਚ ਕੀ ਰਹੇ ਹੋ ਤੁਸੀਂ ਵਿਚਾਰ ਕੀ ਰਹੇ ਹੋ ਤੁਸੀਂ ਖੜੇ ਕਿੱਥੇ ਹੋ ਤੇ ਤੁਸੀਂ ਐਵੇਂ ਬਿਨਾਂ ਗੱਲ ਤੋਂ ਮਤਲਬ ਵੱਡੀਆਂ-ਵੱਡੀਆਂ ਗੱਲਾਂ ਕਰਦੇ ਹੋ ਸੋ ਸੋਚੋ ਅਸੀਂ ਕਹੇ ਕਿ ਸਾਨੂੰ ਭਾਵੇਂ ਕੁਝ ਵੀ ਹੋਵੇ ਅਸੀਂ ਆਪਦੇ ਜਿਹੜੇ ਸਾਡੇ ਗੁਰੂ ਨੇ ਦਿੱਤਾ ਹੋਇਆ ਸਾਡਾ ਚਿੰਨ ਹੈ ਇਹਦੇ ਨਾਲ ਇਹਨੂੰ ਨਾਲ ਲੈ ਕੇ ਹੀ ਜਾਵਾਂਗੇ ਔਰ ਮੈਂ ਪਹਿਲੀ ਪਹਿਲੇ ਕਹਿ ਚੁੱਕਿਆ ਕਿ ਅਸੀਂ ਪਹਿਲੀ ਵਾਰ ਨਹੀਂ ਗਏ ਅੱਜ ਤੋਂ ਪਹਿਲਾਂ 10 ਵਾਰ ਹੀ ਜਾ ਚੁੱਕੇ ਹਾਂ ਹਰ ਵਾਰੀ ਇਹ ਸਾਡਾ ਸ੍ਰੀ ਸਾਹਿਬ ਸਾਡੇ ਨਾਲ ਹੁੰਦਾ ਹੈ ਲੇਕਿਨ ਅੱਜ ਕੋ ਤਕਲੀਫ ਆਈ ਕਿਉਂਕਿ ਅੰਦੋਲਨ ਸੱਟ ਮਾਰ ਰਿਹਾ ਹੈ ਅੰਦੋਲਨ ਇਹਨਾਂ ਦੀ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ ਜਿਹੜਾ ਇਹਨਾਂ ਨੇ ਸੋਚਿਆ ਸੀ ਕਿ ਅਬ ਕੀ ਬਾਅਦ 400 ਪਾਰ ਉਹ ਅਬ ਕੀ ਬਾਅਦ 412 ਅੰਦੋਲਨ ਨੇ ਕਰਨ ਨਹੀਂ ਦਿੱਤੀ ਕਿਸਾਨਾਂ ਦੇ ਹੋਏ ਅਕਿਆਚਾਰ ਨੇ ਕਰਨ ਨਹੀਂ ਦਿੱਤੀ ਲੋਕਾਂ ਨੇ ਉਹਦਾ ਇਹਨਾਂ ਨੂੰ ਮੂੰਹ ਕੋੜਮਾ ਜਵਾਬ ਦਿੱਤਾ ਔਰ ਅੱਜ ਵਾਲੀ ਗੱਲ ਦਾ ਵੀ ਲੋਕ ਜਵਾਬ ਦੇਣਗੇ ਹਰਿਆਣਾ ਦੇ ਵਿੱਚ ਵੀ ਜਵਾਬ ਦੇਣਗੇ ਮਹਾਰਾਸ਼ਟਰ ਦੇ ਵਿੱਚ ਵੀ ਜਵਾਬ ਦੇਣਗੇ ਹੋਰਨਾਂ ਸਟੇਟਾਂ ਦੇ ਵਿੱਚ ਵੀ ਲੋਕ ਇਹਨਾਂ ਤੋਂ ਸਵਾਲ ਪੁੱਛਣਗੇ ਕਿ ਕਿਸਾਨਾਂ ਨੂੰ ਕਿਸਾਨ ਨੇਤਾਵਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦਸੇਕੇ 15 ਅਗਸਤ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਸਦਦੇ ਤੇ ਦੇਸ਼ ਭਰ ਸਣੇ ਤਾਮਿਲਨਾਡੂ ਦੇ 17 ਜ਼ਿਲ੍ਹਿਆਂ ਅਤੇ ਕਰਨਾਟਕਾਂ ਦੇ 15 ਜ਼ਿਲ੍ਹਿਆਂ ਚ ਟਰੈਕਟਰ ਮਾਰਚ ਕੱਢਿਆ ਗਿਆ ਸੀ ਇਸ ਦੌਰਾਨ ਵੱਡੀਆਂ ਮਹਾਪੰਚਾਇਤਾਂ ਵੀ ਲਗਾਤਾਰ ਕਰਵਾਈਆਂ ਜਾ ਰਹੀਆਂ ਨੇ ਕਟੋਕਰ ਸਮਰਥਨ ਮੁੱਲ ਗਰੰਟੀ ਐਕਟ ਦੇ ਮੁੱਦੇ ਤੇ ਸੜਕਾਂ ਤੋਂ ਲੈ ਕੇ ਸੰਸਦ ਤੱਕ ਕਿਸਾਨਾਂ ਵੱਲੋਂ ਆਵਾਜ਼ ਏ ਚੁੱਕੀ ਜਾ ਰਹੀ ਹੈ ਜਿਸ ਤੋਂ ਬਾਅਦ ਹੁਣ ਕਿਸਾਨ ਆਗੂਆਂ ਨੂੰ ਜਹਾਜ਼ ਚ ਚੜਨ ਤੋਂ ਰੋਕ ਦਿੱਤਾ ਗਿਆ ਜਿਸ ਕਾਰਨ ਕਿਸਾਨ ਆਗੂਆਂ ਨੇ ਇਲਜ਼ਾਮ ਲਾਇਆ ਨੇ ਕਿ ਕੇਂਦਰ ਸਰਕਾਰ ਉਹਨਾਂ ਵੱਲੋਂ ਕਿੱਥੇ ਜਾ ਰਹੀ ਕਿਸਾਨ ਅੰਦੋਲਨ ਤੋਂ ਪੂਰੀ ਤਰ੍ਹਾਂ ਕਬਰਾ ਚੁਕੀ ਹੈ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ